ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਪੰਜਾਬੀ ਵੀਰੋ, ਇਕੱਲੇ ਮਾਘੀ, ਮੱਸਿਆ, ਸੰਗਰਾਂਦ ਦੇ ਦਿਹਾੜੇ ਦੇ ਉੱਤੇ ਸਰੋਵਰ ਦੇ ਵਿੱਚ ਇਸ਼ਨਾਨ ਕਰਨ ਦੇ ਨਾਲ ਕੁਝ ਨਹੀਂ ਹੋਣਾ। ਸੋ ਵੀਰੋ, ਅੱਜ ਲੋਹੜੀ ਦਾ ਪਵਿੱਤਰ ਤਿਉਹਾਰ ਹੈ ਔਰ ਕੱਲ੍ਹ ਨੂੰ ਜਿਹੜਾ ਮਾਘੀ ਦਾ ਪਾਵਨ ਪਵਿੱਤਰ ਤਿਉਹਾਰ ਹੈ ਔਰ ਇਹ ਸ੍ਰੀ ਮੁਕਤਸਰ ਸਾਹਿਬ ਦੀ ਧਰਤੀ ਤੇ ਬੜੀ ਧੂਮ-ਧਾਮ ਨਾਲ ਜਿਹੜਾ ਇਹ ਮਨਾਇਆ ਜਾਂਦਾ ਹੈ। ਸੋ ਵੀਰੋ, ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ ਵੀ ਇਹਦੇ ਪਿੱਛੇ ਲੌਜਿਕ ਕੀ ਹੈ। ਜਦੋਂ 40 ਸਿੰਘ ਗੁਰੂ ਸਾਹਿਬਾਨ ਨੂੰ ਛੱਡ ਕੇ ਘਰਾਂ ਦੇ ਵੱਲ ਭੱਜ ਗਏ ਸੀ, ਉਹਨਾਂ ਦੀਆਂ ਸਿੰਘਣੀਆਂ ਸੀ ਜਿਹੜੀਆਂ, ਉਹਨਾਂ ਲਾਹਨਤਾਂ ਪਾਈਆਂ ਵੀ ਤੁਸੀਂ ਵੀ ਕੋਈ ਬੰਦੇ ਜੇ ਜਿਹੜੇ ਗੁਰੂ ਨੂੰ ਛੱਡ ਕੇ ਆ ਗਏ। ਫਿਰ 40 ਮੁਕਤੇ ਜਿਹੜੇ ਗੁਰੂ ਸਾਹਿਬ ਦੀ ਸ਼ਰਨ ਦੇ ਵਿੱਚ ਦੁਬਾਰਾ ਗਏ, ਫਿਰ ਉਹ 40 ਮੁਕਤਿਆਂ ਨੂੰ ਗੁਰੂ ਸਾਹਿਬ ਨੇ ਮੁਕਤ ਕੀਤਾ ਤੇ ਉਹਨਾਂ ਦੀ ਯਾਦ ਦੇ ਵਿੱਚ ਮਾਘੀ ਦਾ ਪਾਵਨ ਪਵਿੱਤਰ ਤਿਉਹਾਰ ਮਨਾਇਆ ਜਾਂਦਾ ਹੈ। ਸੋ ਮੇਰੇ ਵੀਰੋ, ਚਾਹੇ ਮਾਘੀ ਹੋਵੇ, ਮੱਸਿਆ ਹੋਵੇ, ਠੀਕ ਆ, ਜਿਹਦੇ ਮਨ 'ਚ ਸ਼ਰਧਾ ਹੈ, ਕੋਈ ਬਹੁਤ ਜ਼ਿਆਦਾ ਗੁਰਬਾਣੀ ਨਾਲ ਜੁੜਿਆ ਹੋਇਆ ਹੈ ਨਾ, ਮੈਂ ਮੰਨ ਸਕਦਾ। ਪਰ ਮੇਰੇ ਵੀਰੋ, ਅਸਲ ਦੇ ਵਿੱਚ ਤੁਹਾਡਾ ਮੁੱਲ ਤਾਂ ਪੈਣਾ ਜੇ, ਜੇਕਰ ਆਪਾਂ ਉਹਨਾਂ ਸ਼ਹੀਦਾਂ ਸੂਰਮਿਆਂ ਸਿੰਘਾਂ ਦੇ ਰਾਹ ਦੇ ਉੱਤੇ ਪਹਿਰਾ ਦਿਆਂਗੇ, ਜਿਹੜੇ ਰਾਹ ਤੇ ਉਹ ਚੱਲੇ ਨੇ। ਜ਼ੁਲਮ ਔਰ ਜ਼ਬਰ ਦੇ ਖਿਲਾਫ ਉਹਨਾਂ ਡਟ ਕੇ ਲੜਾਈ ਵੀ ਲੜੀ ਤੇ ਸ਼ਹੀਦੀਆਂ ਵੀ ਦਿੱਤੀਆਂ, ਆਪਦੇ ਖੂਨ ਵੀ ਡੋਲ੍ਹੇ ਆ, ਬੰਦ ਬੰਦ ਤੱਕ ਕਟਾਇਆ। ਜੇਕਰ ਆਪਾਂ ਸੱਚੀ ਸੁੱਚੀ ਸ਼ਰਧਾਂਜਲੀ ਦੇਣਾ ਚਾਹੁੰਦੇ ਆ, ਜੇਕਰ ਅਸੀਂ ਚਾਹੁੰਦੇ ਆ ਵੀ ਸਾਡੇ ਮੱਥੇ ਟੇਕੇ ਪ੍ਰਵਾਨ ਹੋਣ, ਸਾਡੇ ਇਸ਼ਨਾਨ ਕੀਤੇ ਪ੍ਰਵਾਨ ਹੋਣ ਗੁਰੂ ਦੀ ਕਚਹਿਰੀ ਦੇ ਵਿੱਚ, ਉਹ ਇਸ ਤਰੀਕੇ ਪ੍ਰਵਾਨ ਹੋਣੇ ਆ ਤਾਂ ਜੋ ਆਪਾਂ ਉਹਨਾਂ ਦੇ ਰਾਹ ਦੇ ਉੱਤੇ ਪਹਿਰਾ ਦਈਏ ਜਿਹੜੇ ਰਾਹ ਤੇ ਉਹ ਚੱਲੇ ਆ, ਨਾ ਕਿ ਆਪਾਂ ਹੁਣ ਥਾਂ ਥਾਂ ਲੰਗਰ ਲਾਉਂਦੇ ਫਿਰੀਏ, ਪੀਜ਼ਿਆਂ ਦੇ ਲੰਗਰ ਲਾਉਂਦੇ ਫਿਰੀਏ, ਗੰਨੇ ਦੀਆਂ ਰੋਹਾਂ ਦੇ ਲਾਉਂਦੇ ਫਿਰੀਏ, ਹਨਾ। ਬੜੇ ਤਰ੍ਹਾਂ ਤਰ੍ਹਾਂ ਦੇ ਲੋਕੀ ਲੰਗਰ ਲਾਉਂਦੇ ਆ। ਚਲੋ, ਲੰਗਰ ਸਾਡੇ ਗੁਰੂ ਸਾਹਿਬਾਨਾਂ ਨੇ ਜਿਹੜੀ ਰੀਤ ਮਰਿਆਦਾ ਚਲਾਈ ਸੀ, ਚੰਗੀ ਗੱਲ ਆ, ਪਰ ਹੁਣ ਆਪਾਂ ਲੰਗਰ ਤੱਕ ਸੀਮਤ ਨਾ ਰਹੀਏ, ਇਕੱਲੇ ਲਾਂਗਰੀ ਨਾ ਬਣੀਏ। ਹੁਣ ਆਪਾਂ ਗੁਰੂ ਗੋਬਿੰਦ ਸਿੰਘ ਦੀ ਕਾਲ ਦੇ ਉੱਤੇ ਪਹਿਰਾ ਦਈਏ, ਕਿਉਂਕਿ ਉਹਨਾਂ ਵੀ 14 ਜੰਗਾਂ ਲੜੀਆਂ ਸੀ। ਸੋ ਆਪਾਂ ਹੁਣ ਸਮਾਂ ਆ ਗਿਆ ਜੰਗਾਂ ਲੜਨ ਦਾ, ਕਿਉਂਕਿ ਦੇਖੋ, ਆਹ ਬੰਦੀ ਸਿੰਘਾਂ ਦੇ ਮੋਰਚੇ ਤੇ ਕੀ ਹੋਇਆ, ਗੰਦਾ ਨਾਲੀ ਵਾਲਾ ਪਾਣੀ ਜਿਹੜਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ ਦੇ ਉੱਤੇ ਡੋਲ੍ਹਿਆ ਗਿਆ, ਪਾਇਆ ਗਿਆ। ਤੇ ਆਪਣੇ ਲਈ ਮੈਂ ਕਹਿੰਦਾ ਵੀ ਲਾਹਨਤ ਨਹੀਂ ਗੀ? ਆਪਾਂ ਵੇਖ ਲਓ ਉੱਥੇ ਵੀ ਇਕੱਠੇ ਨਹੀਂ ਹੋਏ। ਸੋ ਗੁਰੂ ਲਈ ਜ਼ਰੂਰ ਇਕੱਠੇ ਹੋਵੋ ਮੇਰੇ ਵੀਰੋ, ਕੋਈ ਆਪਦੇ ਕਿਸੇ ਵੀ, ਮੈਂ ਕਹਿੰਦਾ ਨਾ ਇਕੱਠੇ ਹੋਵੋ, ਪਰ ਗੁਰੂ ਜਿੱਥੇ ਗੱਲ ਹੀ ਗੁਰੂ ਦੀ ਹੈਗੀ, ਉੱਥੇ ਜ਼ਰੂਰ ਇਕੱਠੇ ਹੋਵੋ। ਹੁਣ ਵੇਲਾ ਆ ਗਿਆ ਲੜਨ ਦਾ ਔਰ ਕੱਲ੍ਹ ਨੂੰ ਪਾਵਨ ਪਵਿੱਤਰ ਮਾਘੀ ਦਾ ਤਿਉਹਾਰ ਹੈ ਔਰ ਕੱਲ੍ਹ ਨੂੰ ਤੁਸੀਂ ਸਾਰਿਆਂ ਹੀ ਉੱਥੇ ਜਿਹੜਾ ਨਤਮਸਤਕ ਵੀ ਹੋਣਾ ਹੈ ਔਰ ਉੱਥੇ ਇੱਕ ਪ੍ਰਣ ਕਰਨਾ ਹੈ, ਸਹੁੰ ਖਾਣੀ ਹੈ, ਸੱਚੇ ਪਾਤਸ਼ਾਹ, ਅਸੀਂ ਇਹਨਾਂ 40 ਮੁਕਤਿਆਂ ਦੇ ਰਾਹ ਤੇ ਤੁਰਨਾ ਹੈ। 40 ਮੁਕਤੇ ਜੰਗ ਦੇ ਵਿੱਚ ਲੜ ਕੇ ਉਹਨਾਂ ਸ਼ਹੀਦੀ ਦਿੱਤੀ ਤੇ ਗੁਰੂ ਸਾਹਿਬਾਨ ਨੇ 40 ਮੁਕਤੇ ਮੁਕਤ ਕੀਤੇ ਆ ਔਰ ਆਪਾਂ ਉਹਨਾਂ ਦੀ ਜਿਹੜੀ ਰਾਹ ਦੇ ਉੱਤੇ ਆਪਾਂ ਪਹਿਰਾ ਦੇਣਾ, ਜੋ ਉਹਨਾਂ ਜਿਹੜੇ ਉਹ ਰਾਹ ਤੇ ਉਹ ਚੱਲੇ ਸੀ, ਆਪਾਂ ਵੀ ਉਹ ਰਾਹ ਤੇ ਚੱਲ ਕੇ ਗੁਰੂ ਸਾਹਿਬਾਨ ਨੂੰ ਜਿਹੜਾ ਸੀਸ ਭੇਟ ਕਰਨਾ ਹੈ ਔਰ ਆਪਾਂ ਗੁਰੂ ਦੀਆਂ ਨਜ਼ਰਾਂ 'ਚ ਸੱਚੇ ਹੋਣਾ ਹੈ। ਸੋ ਇਹ ਮੇਰੀ ਬੇਨਤੀ ਜ਼ਰੂਰ ਕਬੂਲ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।